अभी Shahrukh khan अभी यहाँ पे आए थे, पर नहीं क्या कहते मिल नहीं पाए, हम थोड़े पीछे रह गए।
ਆਏ ਥੇ। ਚਲੋ ਕੋਈ ਬਾਤ ਨਹੀਂ, ਹਮ ਦੁਆ ਕਰ। ਪੂਰੀਆਂ ਉਹ ਦੇਖੋ, ਉਹ ਦੇਖੋ ਕੀ ਹੋ ਗਿਆ, ਪਾਣੀ ਨੇ ਸਾਰੇ ਭਿਉਂ ਕੇ ਰੱਖਤੇ। ਨਾਲ ਦੀ ਨਾਲ ਹੀ ਜਵਾਕੜੀ ਰੋਣ ਲੱਗ ਪਈ ਹੈ। ਹੁਣ ਇਹਨਾਂ ਨੇ ਉਹਦੇ ਵਿੱਚ ਰੱਖ ਦਿੱਤਾ ਗਰਮ ਕਰਨ ਵਾਸਤੇ ਤੇ ਥੋੜਾ ਜਿਹਾ ਸੇਕ ਦੇਣਗੇ। ਤੇ ਦੇਖਿਆ ਜੀ, ਹੁਣ ਪੀਸ ਜਿਹੜੇ ਨਾ ਕੱਟ ਕੇ ਇਹਨਾਂ ਨੂੰ ਉਲਟੇ ਕਰ ਰਹੇ ਨੇ। ਉਲਟੇ ਬੰਨੇ ਕਰਕੇ ਦੇਖੋ, ਵਿੱਚੋਂ ਸ਼ੇਪ ਪੂਰੀ ਬਣ ਗਈ ਹੈਗੀ ਆ ਸੈਂਡਵਿਚ ਦੀ। ਲਓ ਜੀ, ਹੋ ਗਿਆ ਰੈਡੀ। ਰੈਡੀ ਅਬ। ਲਓ ਜੀ, ਇਹ ਆਪਣਾ ਹੋ ਗਿਆ ਰੈਡੀ ਸੈਂਡਵਿਚ। ਖਾਣ ਦੇ ਵਿੱਚ ਪੂਰਾ ਘੈਂਟ ਹੈ, ਪੂਰੀ ਗੱਲਬਾਤ ਹੈ ਬਾਈ, ਬੜੀ ਵਧੀਆ ਚੀਜ਼ ਲੱਗੀ ਆਪਾਂ ਨੂੰ। ਜਿਵੇਂ ਕਿ ਤੁਸੀਂ ਜਾਣਦੇ ਹੋ, ਆਪਾਂ ਨਿਕਲੇ ਆ ਪੰਜਾਬ ਤੋਂ ਸਾਊਥ ਭਾਰਤ ਦੇ ਸਫ਼ਰ ਤੇ। ਅੱਜ ਆਪਾਂ ਪਹੁੰਚੇ ਹੋਏ ਆ Mumbai. Mumbai ਦੇ ਬੈਂਡ ਸਟੈਂਡ ਜਿਹੜਾ ਏਰੀਆ ਹੈ, ਜਿੱਥੇ ਇਧਰਲੇ ਬੰਨੇ ਲੱਗਦਾ ਨਾਲ ਸਮੁੰਦਰ, ਤੇ ਤੁਹਾਨੂੰ ਦਿਖਾਉਣੇ ਆ ਇਧਰਲੇ ਬੰਨੇ ਸਮੁੰਦਰ, ਇਹ ਸਾਰਾ ਠਾਠਾ ਮਾਰਦਾ ਸਮੁੰਦਰ। ਤੇ ਤੁਸੀਂ ਵਿਊ ਵੇਖੋ, ਵਿਊ ਵੇਖ ਕੇ ਤੁਹਾਡਾ ਮਨ ਖੁਸ਼ ਹੋ ਜਾਏਗਾ। ਤੇ ਆਪਣੀ ਇਸ ਨਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ, ਤੇ ਤੁਹਾਨੂੰ ਬਹੁਤ ਕੁਝ ਵਿਖਾਉਣੇ ਆ। ਵੇਖੀ ਜਾਇਆ ਜੇ ਇੱਧਰ ਸਮੁੰਦਰ ਤੇ ਸਮੁੰਦਰ ਦੀਆਂ ਲਹਿਰਾਂ। ਤੇ ਇੱਧਰਲੇ ਬੰਨੇ ਤੁਹਾਨੂੰ ਇੱਕ ਹੋਰ ਦਿਖਾਉਣੇ ਆ, ਜਿੰਨੇ ਵੀ ਹੀਰੋ ਹੀਰੋ ਹੈ ਨਾ, ਇਹਨਾਂ ਦੇ ਘਰ ਨਾ ਇੱਥੇ ਆ ਬੈਂਡ ਸਟੈਂਡ ਏਰੀਏ ਦੇ ਵਿੱਚ ਹੀ ਆ। ਉਹ ਵੀ ਤੁਹਾਨੂੰ ਘਰ ਵੀ ਦਿਖਾਉਣੇ ਆ। ਦੇਖੋ ਕਿੰਨਾ ਵਧੀਆ ਨਜ਼ਾਰਾ ਆ ਰਿਹਾ। ਅਜੇ ਨਾ ਦੁਪਹਿਰ ਦਾ ਸਮਾਂ ਹੈ, ਤਕਰੀਬਨ ਟਾਈਮ ਹੋ ਚੁੱਕਾ ਡੇਢ ਦਾ, ਤੇ ਫਿਰ ਵੀ ਦੇਖੋ ਵੀ ਕਿੰਨੇ ਲੋਕ ਆਏ ਹੋਏ। ਤੇ ਰਾਤ ਨੂੰ ਤਾਂ ਇੱਥੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਘੈਂਟ ਨਜ਼ਾਰਾ ਹੁੰਦਾ ਵੇਖਣ ਵਾਲਾ। ਇਹ ਜਿਹੜੇ ਪੱਥਰ ਹੈ ਨਾ, ਪੱਥਰ ਜਿਹੜੇ ਆ ਬਿਲਕੁਲ ਪੱਕੇ ਪੱਥਰ, ਇਹਨਾਂ ਦੇ ਉੱਪਰ ਜਿਵੇਂ ਕਹਿ ਦਈਏ ਤਿਲਕਣ ਵਗੈਰਾ ਕੁਝ ਨਹੀਂ ਹੈਗੀ, ਪਰ ਪਾਣੀ ਜਿਹੜਾ ਬਹੁਤ ਚੜ੍ਹ ਚੜ੍ਹ ਕੇ ਆਉਂਦਾ। ਇਹ ਜਿਹੜਾ ਸਮੁੰਦਰ ਹੁੰਦਾ ਹਮੇਸ਼ਾ ਇਹ ਸ਼ਾਮ ਦੇ ਟਾਈਮ ਨੂੰ ਜ਼ਿਆਦਾਤਰ ਜਿਵੇਂ ਕਹਿ ਦਈਏ ਜਵਾਰ ਭਾਟੇ ਜਿਹੜੇ ਆਉਂਦੇ ਹੁੰਦੇ ਆ, ਤੇ ਜਦੋਂ ਸ਼ਾਮ ਨੂੰ ਪਾਣੀ ਚੜ੍ਹਦਾ, ਆਹ ਪੌੜੀਆਂ ਨੇ ਜਿਹੜੀਆਂ, ਇਹ ਪੌੜੀਆਂ ਤੱਕ ਆਰਾਮ ਨਾਲ ਲੱਗ ਜਾਂਦਾ ਹੈ। ਮੁਲਾਜ਼ਮ ਜਿਹੜੇ ਨੇ ਇੱਥੇ ਰੋਕਦੇ ਨੇ ਅੱਗੇ ਜਾਣ ਤੋਂ, ਕਈ ਤਾਂ ਡਰਦੇ ਨਹੀਂ ਹੈਗੇ ਤੇ ਉਹ ਗਾਂਹ ਚਲੇ ਜਾਂਦੇ। ਤੇ ਸਮੁੰਦਰ ਦੇ ਵਿੱਚ ਡੁੱਬੇ ਵੀ ਬਹੁਤ ਲੋਕ ਨੇ, ਕਾਫੀ ਜ਼ਿਆਦਾ ਲੋਕ ਜਿਹੜੇ ਆ ਫੋਟੋਆਂ ਦੇ ਚੱਕਰ ਦੇ ਵਿੱਚ ਆਪਦੀ ਜਾਨ ਗਵਾ ਬੈਠੇ ਆ। ਤੇ ਆਹ ਵੇਖੋ ਹੁਣ ਆਹ ਬੱਚੇ ਨੂੰ ਲੈ ਕੇ ਜਾ ਰਿਹਾ, ਤੇ ਇੱਥੇ ਪਾਣੀ ਵੀ ਬਹੁਤ ਡੂੰਘਾ। ਸਮੁੰਦਰ ਦੇ ਵਿੱਚੋਂ ਆਵਾਜ਼ ਤੇ ਪਾਣੀ ਛੱਲਾਂ ਮਾਰਦਾ ਪਿਆ। ਤੇ ਉਧਰਲੇ ਬੰਨੇ ਸਮੁੰਦਰੀ ਬੇੜੇ ਤੁਹਾਨੂੰ ਦਿਖਾਉਣੇ ਆ। ਉਹ ਸਾਹਮਣੇ ਦੇਖੋ ਕਿੰਨੇ ਸਮੁੰਦਰੀ ਬੇੜੇ ਨੇ। ਤੇ ਇਧਰਲੇ ਬੰਨੇ ਤੁਹਾਨੂੰ ਹੋਰ ਅੱਗੇ ਜਾ ਕੇ ਦਿਖਾਉਣੇ ਆ। ਇਹ ਸਾਰਾ ਏਰੀਆ ਘੁੰਮਣ ਵਾਲਾ ਹੀ ਆ। ਜਿਹਨੂੰ ਮੱਛੀਆਂ ਫੜਨਾ ਆਹ ਸਿਸਟਮ ਆ, ਲਾ ਕੇ ਤਾਰਾਂ ਜੀਆਂ ਤੇ ਮੱਛੀਆਂ ਫੜਦੇ ਨੇ। ਆਹ ਦੇਖੋ, ਇੱਥੇ ਤਿਲਕਣ ਬਹੁਤ ਜ਼ਿਆਦੀ ਹੈ ਪੂਰੀਆਂ। ਉਹ ਦੇਖੋ, ਉਹ ਦੇਖੋ ਕੀ ਹੋ ਗਿਆ, ਪਾਣੀ ਨੇ ਸਾਰੇ ਭਿਉਂ ਕੇ ਰੱਖਤੇ। ਨਾਲ ਦੀ ਨਾਲ ਹੀ ਜਵਾਕੜੀ ਰੋਣ ਲੱਗ ਪਈ ਹੈ।
ਐਵੇਂ ਨਾ ਜਿਵੇਂ ਮੰਨ ਲਓ ਕੋਈ ਅਣਜਾਣੇ ਦੇ ਵਿੱਚ ਜਿਹੜੇ ਆ ਉਹ ਰੁੜ ਜਾਂਦੇ ਨੇ, ਜਿਵੇਂ ਅੱਜ ਦਾ ਛੱਲ ਵੱਜਦੀ ਤੇ ਨਾਲ ਦੀ ਨਾਲ ਹੀ ਖਿੱਚ ਕੇ ਲੈ ਜਾਂਦਾ ਪਾਣੀ। ਇਸ ਲਈ ਸੇਫਟੀ ਵੀ ਜ਼ਰੂਰੀ ਹੈ। ਹਾਲਾਂਕਿ ਪਾਣੀ ਜ਼ਿਆਦਾ ਸਾਫ਼ ਪਾਣੀ ਨਹੀਂ ਹੈਗਾ, ਪਰ ਫਿਰ ਵੀ ਪਾਣੀ ਦੀ ਨਾ ਠੰਡਾ ਕਾਫੀ ਹੈ। ਲਓ ਜੀ, ਆਪਾਂ ਨੂੰ ਇਹ ਵੀਰ ਮਿਲਿਆ ਸੀ ਇੱਥੇ ਨਾ, ਮੱਛੀਆਂ ਫੜਦਾ ਪਿਆ ਸੀ ਤੇ ਇਹਨੂੰ ਪੁੱਛਦੇ ਆ। ਭਾਈ ਸਾਹਿਬ, ਕੈਸੇ ਹੋ?
All good.
बढ़िया हो?
हाँ, ठीक हूँ।
तो जो लोग जो है यहाँ पे जो है जैसे सेल्फी कराते हैं, तो ये इसमें फिसल जाते हैं या नहीं?
हाँ। हाँ, बहुत फिसलते हैं।
तो फिर क्या करते हैं?
अरे, ये लोग गिरते हैं, हाथ पैर टूट जाते हैं लोग के, फिर लोग को हॉस्पिटल पहुंचाते हैं।
अच्छा, रोज का चांस होता ही रहता।
रोज का है, कपिल लोग का तो ज़्यादा है।
तो यहाँ पर कौन कौन से हीरो के घर यहाँ पे?
सलमान खान है, Shahrukh khan है, जॉन अब्राहम है, रेखा है।
तो Shahrukh khan का ये मन्नत का यहाँ से नज़दीक है ना?
ये एरिया, ये जो बड़ा टावर दिख रहा है वही है।
तो आपने यहाँ पे वो लगा रखी है मच्छी के अगले आगे फेंकी हुई है, तो आ जाता कि नहीं आ जाता?
हाँ, आता है। नसीब का खेल है सब, सब नसीब का खेल है।
ਇੱਧਰ ਵੇਖੋ, ਇੱਧਰਲੇ ਬੰਨੇ ਛੱਲਾਂ ਵੱਜਦੀਆਂ ਤੇ ਪਾਣੀ ਦੇਖੋ ਕਿੱਥੋਂ ਤੱਕ ਪਹੁੰਚ ਜਾਂਦਾ। ਕਿੰਨੀਆਂ ਵੱਡੀਆਂ ਵੱਡੀਆਂ ਛੱਲਾਂ ਆ ਰਹੀਆਂ ਪਾਣੀ ਦੇ ਵਿੱਚ। ਘੁੱਗੇ ਵੇਖੋ ਕਿੰਨੇ ਪਾਣੀ ਦੇ ਵਿੱਚ, ਨਿੱਕੇ ਨਿੱਕੇ ਨਾ, ਜਿਵੇਂ ਆਪਣੇ ਆਮ ਆਡਾਂ ਊਡਾਂ ਦੇ ਵਿੱਚ ਜਾਂ ਖਾਲਿਆਂ ਦੇ ਵਿੱਚ ਖੜੇ ਹੁੰਦੇ ਨਾ, ਉਹੀ ਵੇਖੋ ਕਿੰਨੇ ਨੇ। ਤੇ ਹੁਣ ਪਾਣੀ ਪਿੱਛੇ ਜਾ ਰਿਹਾ ਹੌਲੀ ਹੌਲੀ। ਪਾਣੀ ਜਿਹੜਾ ਹੁੰਦਾ ਨਾ, ਉਹ ਕਟਰ ਦਾ ਕੰਮ ਵੀ ਕਰਦਾ। ਇੱਥੇ ਨਾ ਪਾਣੀ ਚੱਲ ਚੱਲ ਕੇ ਤੇ ਆ ਵੇਖੋ ਕਿੱਦਾਂ ਦੇ ਨਿਸ਼ਾਨ, ਜਿਵੇਂ ਸਮੁੰਦਰ ਦੀ ਛੱਲ ਵੱਜਦੀ ਆ। ਆ ਸਾਰਾ ਪਾਣੀ ਦੇ ਨਾਲ ਹੀ ਆ, ਪਾਣੀ ਇੱਧਰ ਦੀ ਲੰਘਦਾ ਤੇ ਕਟਿੰਗ ਵੀ ਉਸੇ ਤਰ੍ਹਾਂ ਦੀ ਹੋਈ ਆ। ਕਿਤੇ ਵੀ ਤੁਸੀਂ ਵੇਖ ਸਕਦੇ, ਜੋ ਮੰਨ ਲਓ ਆਪਾਂ ਪਹਾੜਾਂ 'ਚ ਜਾਂਦੇ, ਕਿਤੇ ਵੀ ਜਿੱਥੋਂ ਪਾਣੀ ਝਰਨਿਆਂ 'ਚ ਵਗਦਾ ਰਹਿੰਦਾ, ਉੱਥੇ ਕਟਿੰਗ ਹੋ ਜਾਂਦੀ ਆ। ਤੇ ਵੇਖੋ ਛੱਲ ਹੁਣ ਕਿੱਡੀ ਦੂਰੋਂ ਆਈ ਚੱਲ ਕੇ ਇੱਥੇ ਆਣ ਕੇ। ਇਹ ਇਸ ਟਾਈਮ ਪਾਣੀ ਉਤਰਨ ਦਾ ਟਾਈਮ ਹੈ, ਪਾਣੀ ਉਤਰ ਰਿਹਾ ਹੈ। ਤੇ ਕੁਝ ਟਾਈਮ ਪਹਿਲਾਂ ਕਹਿੰਦੇ ਵੀ ਇੱਥੇ ਦੋ ਕੁ ਘੰਟੇ ਪਹਿਲਾਂ ਇੱਥੇ ਜਿਹੜਾ ਪਾਣੀ ਸੀ ਇੱਥੋਂ ਤੱਕ ਪਹੁੰਚਿਆ ਸੀ, ਤੇ ਸ਼ਾਮ ਤੱਕ ਹੋਰ ਘਟੇਗਾ। ਉਸ ਤੋਂ ਬਾਅਦ 'ਚ ਰਾਤ ਨੂੰ ਬਾਰਾਂ ਕੁ ਵਜੇ ਤੋਂ ਪੂਰਾ ਇਹਦਾ ਫਲੋ ਤੇਜ਼ ਹੋ ਜਾਂਦਾ ਤੇ ਉੱਪਰ ਨੂੰ ਆ ਜਾਂਦਾ। ਇੱਧਰਲੇ ਬੰਨੇ ਨਾਲ ਨਾਲ ਇਹਨਾਂ ਨੇ ਨਾ ਘਰ ਵੀ ਪਾਏ ਹੋਏ ਆ, ਰਹਿਣ ਬਸੇਰਾ ਵੀ ਹੈਗਾ। ਤੇ ਆਪਾਂ ਉਹ ਸਾਈਡ ਤੋਂ ਆਏ ਸੀ, ਪਰਲੇ ਵਾਲੀ ਸਾਈਡ ਤੋਂ। ਤੇ ਆਹ ਜਿਹੜੇ ਬੰਗਲੇ ਆ, ਬਿਲਡਿੰਗਾਂ ਤੁਸੀਂ ਵੇਖੋ ਨਾਲ ਨਾਲ ਕਿੱਡੀਆਂ ਵਧੀਆ ਘੈਂਟ ਬਿਲਡਿੰਗਾਂ, ਲੁੱਕ ਪੂਰੀ ਜ਼ਬਰਦਸਤ ਏ। ਤੇ ਆਹ ਹੈ ਸ਼ਾਇਦ ਉਹਦਾ ਘਰ Shahrukh khan ਦਾ, ਤੇ ਆਪਾਂ ਜਾਂਦੇ ਹਾਂ, ਉਹ ਵੀ ਤੁਹਾਨੂੰ ਦਿਖਾਉਣੇ ਆ। ਇਸ ਹੁਣ ਤੁਸੀਂ ਆਹ ਦੇਖੋ ਵੀ ਜਿਵੇਂ ਜਿਹੜੀ ਚੀਜ਼ ਆ ਗਈ ਨਾ ਪਾਣੀ ਦੇ ਸੰਪਰਕ ਦੇ ਵਿੱਚ, ਤੇ ਨਾਲ ਦੀ ਨਾਲ ਉਵੇਂ ਇਹਨੇ ਖਿੱਚ ਕੇ ਲੈ ਜਾਣੀ ਆ। ਉਹ ਬਾਈ ਦੱਸਣ ਡਿਆ ਸੀ, ਕਹਿੰਦਾ ਕਈਆਂ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਅਸੀਂ ਆਪ ਕਈ ਵਾਰੀ ਵਿੱਚ ਸੱਟਾਂ ਖਾ ਲਈਆਂ ਹੋਈਆਂ, ਵਿੱਚ ਡੁੱਬ ਗਏ ਆ। ਇਹਨਾਂ ਦਾ ਰੋਟੀ ਪਾਣੀ ਇੱਥੇ ਚੱਲਦਾ ਆ। ਜਿਹੜੇ ਘਰ ਨੇ ਇਹ ਸ਼ਾਮ ਨੂੰ ਆਪਦਾ ਕੋਈ ਨਾ ਕੋਈ ਰੇਹੜੀ ਵਗੈਰਾ ਲਾ ਲੈਂਦੇ, ਕੋਈ ਫਰੂਟ ਦਾ ਕੰਮ ਕਰਦਾ, ਕੋਈ ਕਿਸੇ ਨਾ ਕਿਸੇ ਤਰੀਕੇ ਕੋਈ ਇੱਥੇ ਨਾ ਘੁਮਾਉਣ ਦਾ। ਇੱਥੇ ਵੈਸੇ ਨਾ ਕਿਸ਼ਤੀਆਂ ਹੁਣ ਤਾਂ ਨਹੀਂ ਚੱਲਦੀਆਂ ਪਈਆਂ, ਸ਼ਾਇਦ ਸ਼ਾਮ ਨੂੰ ਆ ਜਾਂਦੀਆਂ ਹੁਣ। ਜਿਹੜੀ ਕੱਲ੍ਹ ਆਪਾਂ ਇੱਕ ਬੀਚ ਦੇਖੀ ਸੀ, ਉੱਥੇ ਕਿਸ਼ਤੀਆਂ ਦਾ ਪੂਰਾ ਪ੍ਰੋਗਰਾਮ ਹੈਗਾ ਸੀ।
ਹੁਣ ਆਪਾਂ ਨਾ ਤੁਹਾਨੂੰ ਇਧਰਲੇ ਬੰਨੇ ਜਿਹੜਾ ਚੱਲਦਾ ਰੋਡ, ਜਿੱਧਰਲੇ ਬੰਨੇ ਪਾਰਕਿੰਗ ਹੈ ਜਾਂ ਜਿੱਧਰ ਐਂਟਰੀ ਹੁੰਦੀ ਆ ਆ ਬੀਚ ਤੇ, ਉਹ ਤੁਹਾਨੂੰ ਦਿਖਾਉਣੇ ਆ। ਮੰਨ ਲਓ Shahrukh khan ਦਾ ਘਰ ਇੱਥੇ ਨਜ਼ਦੀਕ ਹੀ ਆ, ਮੰਨਤ ਲਿਖਿਆ ਹੋਊਗਾ, ਮੰਨਤ। ਤੇ ਮੈਂ ਵੀ ਤਾਂ ਨਹੀਂ ਅਜੇ ਵੇਖਿਆ, ਬਾਕੀ ਮੈਨੂੰ ਹੈਗਾ ਕਲੀਅਰ ਵੀ ਇੱਥੇ ਘਰ ਹੈਗਾ ਉਹ ਤੁਹਾਨੂੰ। ਤੇ ਇਹ ਰਹਿ ਗਈ ਬੀਚ। ਆਪਣਾ ਬੈਂਡ ਸਟੈਂਡ ਬੀਜੇ ਰੋਡ ਤੇ ਆ ਤੇ ਇੱਥੇ ਪੈਂਦਾ ਸੁਲਤਾਨ ਨਥਨੀ ਚੌਂਕ, ਤੇ ਇਹਦੇ ਨਾਲ ਹੀ ਜਿਹੜਾ ਹੈ ਨਾ Shahrukh khan ਦਾ ਘਰ ਹੈ। ਆਹ ਜਿਹੜਾ ਬੰਗਲਾ ਹੈਗਾ ਜੇ Shahrukh khan ਦਾ ਜੇ, ਆ ਸਾਹਮਣੇ ਤੁਸੀਂ ਵੇਖੋ ਵੀ Shahrukh khan ਦਾ ਘਰ, ਤੇ ਲੋਕ ਵੇਖੋ ਵੀ ਸਾਹਮਣੇ ਆ ਕੇ ਕਿੱਦਾਂ ਸੈਲਫੀਆਂ, ਕਿੱਦਾਂ ਵੀਡੀਓ ਬਣਾਉਂਦੇ ਆ। ਜਾਲ ਜੂਲ ਪੂਰਾ ਲਾਇਆ ਆ, ਕੈਮਰੇ ਆ, ਕਿਉਂਕਿ ਇਹ ਨਾ ਸੈਲੀਬ੍ਰੇਟ ਜਿਵੇਂ ਵੱਡੀਆਂ ਮਹਾਨ ਹਸਤੀਆਂ ਹੀ ਹੁੰਦੀਆਂ ਨੇ, ਤੇ ਇਹਨਾਂ ਨੂੰ ਸਿਕਿਉਰਿਟੀ ਦਾ ਵੀ ਪੂਰਾ, ਕਿਉਂਕਿ ਕਿਸੇ ਦੇ ਮੂੰਹ ਤੇ ਨਹੀਂ ਲਿਖਿਆ ਹੁੰਦਾ ਵੀ ਇਹ ਕੀ, ਤੇ ਇਸ ਕਰਕੇ ਪਹਿਲਾਂ ਸਿਕਿਉਰਿਟੀ ਹੁੰਦੀ, ਜਿਵੇਂ ਇਹਨਾਂ ਨੇ ਗੱਡੀ ਲੈ ਕੇ ਆਉਣੀ ਹੈ ਤੇ ਨਾਲ ਦੀ ਨਾਲ ਜੋ ਗੇਟ ਖੁੱਲ੍ਹਣਾ ਤੇ ਬਸ ਹੈਲੋ ਹਾਈ ਕਰ ਦਿੰਦੇ, ਜਿਵੇਂ ਲੋਕ ਉਹਨਾਂ ਨੂੰ ਚਾਹੁਣ ਵਾਲੇ ਖੜੇ ਹੁੰਦੇ ਆ। ਹਾਂਜੀ ਹਾਂਜੀ, ਕੈਸੇ ਹੋ ਭਾਈ?
बस ठीक है।
ठीक हो? कहाँ से हो आप?
हम रतलाम, एमपी, मध्य प्रदेश।
एमपी से?
जी।
मध्य प्रदेश।
जी जी।
Shahrukh khan के फैन हो?
जी जी जी, Shahrukh khan के।
Shahrukh khan के फैन हैं हम।
मिले हो कभी कि नहीं?
जी।
हाँ, एक बार मिला हूँ, दूर से देखा है सर बस।
एक बार मिले हो?
जी, एक बार मिला हूँ।
तो अभी आज मिलने आए हो को वैसे आए हो?
आज ऐसे ही बस देखने आए थे, कभी दिख जाए सर।
हम Shahrukh khan के फैन हैं फैन हैं और हमें बस पहली बार देखना था, दिखे ही नहीं हो। और आप सभी लोगों से मैं गुजारिश करना चाहता हूँ, Shahrukh khan को देखना चाहते हैं हम।
कोई बात नहीं, हम भी दुआ करेंगे भी आप Shahrukh khan को मिल जाए। और कुछ कहना चाहोगे?
बस हम उसको बहुत मिस करते हैं सर, देखना चाहते हैं उसको एक बार, बस मिल जाए हमें कैसे भी।
हम गुना में गुना में हमारे रहते हैं सरदार जी सलूजा अंकल, आप सबसे मिलना चाहते हैं और सबसे गुजारिश करना चाहता हूँ, आप गुना चले और सलूजा अंकल से मिले।
नहीं चलेंगे हम। ओके भाई, thank you, सभी का धन्यवाद। Bye bye.
हमारे पत्रकार तौसीफ निज़ामी आ रहे हैं रतलाम से, प्रेस से हैं सर वो, आपको बिल्कुल सही साथ डिटेल।
पंजाब वाकई में मस्त सिटी है।
और पंजाब के लोगों के बारे में क्या कहना चाहते हैं?
पंजाब के लोग भी बहुत बढ़िया हैं,
बहुत बढ़िया है। और किसानों के बारे में कुछ कहना?
बहुत अच्छे किसान लोग हैं वहाँ।
जी सर, पंजाब एक बहुत प्यारा और बहुत प्रेमी प्रदेश है। और सबसे बड़ी चीज़ मैं ये कहूँगा सिख समाज, सिख समुदाय के लिए कि इस हिंदुस्तान के अंदर अगर व्यवस्थित गरीबों के मसीहा के रूप में अगर देखा जाए तो मेरी नज़र में सिख समाज को मैं पहली प्राथमिकता दूंगा। दूसरी चीज़, आज जो आंदोलन हम देश में देख रहे हैं कि किसानों के साथ जिस तरीके से सरकार का जो व्यवहार दिख रहा है वो वाकई में एक निंदनीय बात है। और देश के किसानों के साथ जो भी बातें आज हो रही है वो सरासर मेरी नज़र में गलत है। किसान अन्नदाता होता है, उसकी बातें जो उसकी जो मांगे हैं वो जायज़ है। हम लोग एक थाली में खा रहे हैं, एक एक साथ रह रहे हैं, एक साथ घूम रहे हैं, हमें तो नफरत नहीं है, हमने तो कभी सोचा भी नहीं। पर ये बीज, नफरत का बीज जो है वो राजनीतिक रूप से बोया जाता है। तो मैं तो हिंदुस्तान की आवाम को यही मैसेज दूंगा कि राजनीतिक लोगों के बीच के कहने में ना आए, आप अपनी देश की एकता और अखंडता को खंडित ना करें और प्रेम बनाए रहें, क्योंकि प्रेम में सबसे बड़ी चीज़ है और प्रेम से ज़िंदगी जीना एक अच्छे इंसान की पहचान है।
बिल्कुल आपने सही बोला। आपका नाम क्या है?
मेरा नाम तौसीफ़ निज़ामी है, मैं रतलाम से हूँ और मैं एक जर्नलिस्ट हूँ।
ओके भैया, आपसे बात करके बहुत अच्छा लगा। जैसे आपके विचार है हमारे भी ऐसे विचार है कि सभी को मिलके ही रहना चाहिए। ओके भाई, कैसे हो?
बिल्कुल बिल्कुल।
हेलो, बस बढ़िया जीते रहो।
क्या हाल चाल है? ठीक हो? बढ़िया हो? आ, आगे और क्या नाम आपका?
शुक्रिया भाई आपका।
अर्श खान, अर, अर्श खान, दानिश खान, अरहान खान,
आ, उधर देखिए, क्या नाम है आपका? नाम क्या है? और आपका?
मेरा मेरा उज़ैर खान।
और आपका? और बेटा आपका?
मेरा जुबिन नाज।
और यही क्यों आप
हम
नहीं, रतलाम। नहीं, हम रतलाम का है।
रतलाम से आए हो? क्या करने आए हो यहाँ?
घूमना घूमना है, ट्रिप पे आए।
घूमने। क्या क्या कुछ देखा आज तक?
हमने अभी जुहू चौपाटी देखी, लाल के वहाँ पे क्या बोलते हैं, जुहू चौपाटी, वीटी स्टेशन।
और किसी हीरो को भी देखना है?
हाँ, Shahrukh
किसको देखना है?
Shahrukh Khan Shahrukh
Khan, Shahrukh खान।
Shahrukh Khan को मिलने आए
खान को।
अभी Shahrukh khan अभी यहाँ पे आए थे, पर नहीं क्या कहते, मिल नहीं पाए, हम थोड़े पीछे रह गए।
आए थे। चलो कोई बात नहीं, हम दुआ करते हैं आप सभी से मिले। ओके बाय, सत श्री अकाल, बाय बाय बाय।
YouTube का नाम क्या?
ਆ ਵੇਖੋ ਜਾਨਵਰਾਂ ਦੇ ਜਾਨਵਰ ਨਾ ਜਿਵੇਂ ਕਬੂਤਰ ਜਿਹੜੇ ਨੇ ਇਨਸਾਨਾਂ ਦੇ ਵਿੱਚ ਇੰਨੇ ਜ਼ਿਆਦਾ ਗਿੱਝ ਚੁੱਕੇ ਨੇ, ਬਿਲਕੁਲ ਨਹੀਂ ਡਰਦੇ ਆ। ਵੇਖੋ ਕੋਲ ਹੀ ਨਾਲ ਹੀ ਤੁਰੇ ਫਿਰਦੇ ਆ। ਵੇਖੋ ਇੰਨੇ ਨਜ਼ਦੀਕ ਤਾਂ ਮੈਨੂੰ ਲੱਗਦਾ ਘਰੇ ਜਿਹੜੇ ਰੱਖੇ ਹੁੰਦੇ ਉਹ ਨਹੀਂ ਆਉਂਦੇ, ਇਹ ਗੋਲੇ ਜਿਹੜੇ ਆ ਇੰਨੇ ਲਾਗੇ ਆ ਜਾਂਦੇ ਆ। ਫੜਨਾ ਹੋਵੇ ਜਿਵੇਂ ਮਰਜ਼ੀ ਆਰਾਮ ਨਾਲ ਫੜ ਸਕਦੇ ਆ। ਅੱਗੇ ਮੈਂ ਹੱਥ ਮਾਰਿਆ ਸੀ। ਹਾਂ ਖਾ ਲਾ ਖਾ ਲਾ, ਆ ਜਾ। ਭੁੱਖ ਲੱਗਦੀ ਯਾਰ ਇਹਨਾਂ ਨੂੰ, ਖਾਣ ਪੀਣ ਨੂੰ ਮਿਲਦਾ ਨਹੀਂ ਇੱਥੇ ਕੁਛ, ਤਾਂ ਆਉਂਦੇ ਇੰਨਾ ਜ਼ਿਆਦਾ ਨਜ਼ਦੀਕ। ਇਹ ਸੀ ਬੰਬੇ ਦੇ ਬੈਂਡ ਸਟੈਂਡ ਦਾ ਨਜ਼ਾਰਾ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਇਸ ਤੋਂ ਆਪਾਂ ਹੋਰ ਵਧੀਆ ਤੋਂ ਵਧੀਆ ਵੀਡੀਓ ਬਣਾਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।